ਉਥੋਂ ਮੇਰੇ ਘਰ ਵਾਲੇ ਦੀ ਇਹਦੇ ਨਾਲ ਗੱਲ ਸੀ, ਮੈਂ ਫੜ ਲਿਆ ਇਹਨੂੰ ਫੋਨ ਤੇ ਤੇ ਮੈਨੂੰ ਕੁੱਟ ਮਾਰ ਕਰਕੇ ਤੇਰਾਂ ਦਸੰਬਰ ਨੂੰ ਬਾਹਰ ਕੱਢਤਾ। ਤੇ ਕਰ ਲੈ, ਤੇਰੇ ਥੱਪੜ ਮਾਰੂ ਮੂੰਹ ਤੇ।
ਨੇ ਪਹਿਲਾਂ ਮੇਰੇ ਭਰਾ ਨਾਲ ਰਹਿੰਦੀ, ਛੇ ਮਹੀਨੇ ਮੇਰੇ ਕੋਲ ਖੰਨੇ ਰਹਿ ਕੇ ਆਈ ਆ।
ਇਹ ਕਚਹਿਰੀਆਂ 'ਚੋਂ ਫੜੇ ਨੇ, ਕਚਹਿਰੀਆਂ 'ਚ ਰਿਲੇਸ਼ਨ ਪੇਪਰ ਬਣਾਉਣ ਆਏ ਸੀ, ਉਹ ਉਹ ਭੱਜ ਗਿਆ।
ਇੱਥੇ ਫੜਿਆ ਜੀ ਕਚਹਿਰੀਆਂ 'ਚ, ਇਹ ਰਿਲੇਸ਼ਨ ਪੇਪਰ ਬਣਾਉਣ ਆਏ ਹੋਣਗੇ ਕਿ ਬ- ਬਗੈਰ ਰਿਲੇਸ਼ਨ ਤੋਂ ਜਨਾਨੀ ਤਲਾਕ ਦੇਣ ਬਗੈਰ ਬ- ਜਨਾਨੀਆਂ ਤੇ ਲਾਗੂ ਹੁੰਦੇ ਨੇ, ਇਹਨਾਂ ਤੇ ਕਿਉਂ ਨੀ ਲਾਗੂ ਹੁੰਦੇ ਨੇ ਫਿਰ? ਮੇਰਾ ਪ੍ਰੀਤ ਕੌਰ ਆ ਜੀ, ਮੈਂ ਮਜਾਰੇ ਪਿੰਡ ਵਿਆਹੀ ਸੀ ਸਾਹਨੇਵਾਲ। ਉਥੋਂ ਮੇਰੇ ਘਰ ਵਾਲੇ ਦੀ ਇਹਦੇ ਨਾਲ ਗੱਲ ਸੀ, ਮੈਂ ਫੜ ਲਿਆ ਇਹਨੂੰ ਫੋਨ ਤੇ ਤੇ ਮੈਨੂੰ ਕੁੱਟ ਮਾਰ ਕਰਕੇ ਤੇਰਾਂ ਦਸੰਬਰ ਨੂੰ ਬਾਹਰ ਕੱਢਤਾ। ਮੇਰੇ ਇੱਥੇ ਡਿਵੋਰਸ ਕੇਸ ਲਾਇਆ ਹੋਇਆ ਥਾਣੇ 'ਚ, ਕੋਰਟ ਦੇ ਵਿੱਚ। ਜਦ ਮੈਂ ਫੋਨ ਕਰਦੀ ਹਾਂ, ਫੋਨ ਇਹ ਚੱਕਦੀ ਹੈ, ਇਹ ਕਹਿੰਦੀ ਹੈ ਤੇਰੇ ਨਿਆਣਿਆਂ ਨਾਲ ਗੱਲ ਨਹੀਂ ਕਰਨ ਦੇਣੀ। ਮੈਂ ਹਰ ਫੋਨ ਚੱਕ ਕੇ ਮੈਨੂੰ ਕਹਿੰਦੀ ਮੈਂ ਤਾਂ ਵਿਆਹ ਕਰਾ ਲਿਆ। ਮੈਂ ਕਿਹਾ ਜੇ ਤੂੰ ਵਿਆਹ ਕਰਾ ਲਿਆ, ਮੈਨੂੰ ਤਾਂ ਤਲਾਕ ਦਿੱਤਾ ਨਹੀਂ ਇਹਨੇ, ਮੇਰੇ ਨਾਲ ਤਲਾਕ ਵੀ ਨਹੀਂ ਹੋਇਆ ਤੇ ਨਾ ਮੇਰਾ ਸਮਾਨ ਚੁਕਾਉਂਦਾ। ਕਹਿੰਦਾ ਪੰਚਾਇਤ ਚ ਆ ਜਾ, ਉੱਥੇ ਸਮਾਨ ਦਿੰਦਾ। ਮੇਰੇ ਨਿਆਣੇ ਜਦੋਂ ਫੋਨ ਤੇ ਗੱਲ ਕਰਦੇ ਆ ਤਾਂ ਇਹ ਜਨਾਨੀ ਫੋਨ ਚੱਕਦੀ ਆ, ਨਾਲ ਹੀ ਚੱਕ ਕੇ ਬਲੋਕ ਮਾਰ ਦਿੰਦੀ ਆ।
ਤੇਰਾ ਤਲਾਕ ਨਹੀਂ ਹੋਇਆ। ਨਹੀਂ ਨਹੀਂ, ਇਹ ਤੇਰਾ ਤਲਾਕ ਨਹੀਂ, ਇਹਦੇ ਨਾਲ ਕਦੇ ਰਹਿੰਦੀ ਹੈ ਤਾਂ ਮੇਰਾ ਭਰਾ ਤੇਰਾ ਨਾ।
ਆਹ ਦੇਖੋ, ਆਹ ਦੇਖੋ,
ਤੂੰ ਮੈਂ ਤਾਂ ਮੇਰੀ ਤਾਂ ਭੈਣ ਨਹੀਂ ਹੈਗੀ, ਇਹ ਲਾਡਲੀ ਆ।
ਫਿਰ ਤੂੰ ਫਿਰ ਫੜ- ਚੱਲ ਫਿਰ ਫੜਿਆ ਕਿਉਂ?
ਮੇਰੇ ਨਾਲ ਨਹੀਂ ਰਹਿੰਦਾ ਜੀ ਉਹ। ਮੈਂ ਆਪਣੇ ਪੇਕੇ ਰਹਿੰਦੀ ਆ ਢੋਲੇ ਵਾਲ, LUDHIANA ਢੋਲੇ ਵਾਲ ਮੇਰੇ ਪੇਕੇ ਆ। ਹੈਲੋ, ਹਾਂਜੀ ਸਰ, ਛੇ ਨੰਬਰ ਚੌਂਕੀ ਚ ਬੋਲਦੇ ਹੋ?
ਉਹਨਾਂ ਦਾ ਕਿਹੜਾ ਫਿਰ?
ਸਰ, ਜਿਹੜੀ ਮੈਂ ਕੰਪਲੇਂਟ ਲਿਖਾਈ ਸੀਗੀ ਤੁਹਾਡੇ ਤੇ ਅ, ਅਰਮ- ਅਮਨਦੀਪ ਸਿੰਘ ਕੌਰ ਤੇ, ਨਹੀਂ ਨਹੀਂ, ਇਹਨਾਂ ਤੇ ਸਿਕੰਦਰ ਸਿੰਘ ਤੇ ਲਿਖਾਈ ਨਹੀਂ ਸੀ, ਮੇਰੇ ਵੱਲੋਂ ਕੰਪਲੇਂਟ ਸੀਗੀ।
ਮੈਂ ਕਰਦੀ ਆ ਫੋਨ ਲਿਆ।
ਆ ਨਿਕਲਿਆ ਤਾਂ ਨਹੀਂ
ਮੈਂ ਪ੍ਰੀਤ ਕੌਰ ਬੋਲਦੀ ਆ ਜੀ।
ਅੰਦਰ ਤਾਂ ਮੈਂ
ਹਾਂਜੀ, ਉਹ ਬੰਦੇ ਅਸੀਂ ਫੜ ਲਏ। ਮੇਰਾ ਘਰ ਵਾਲਾ ਜਿਹੜੀ ਜਨਾਨੀ ਰਹਿੰਦਾ, ਉਹ ਵੀ ਮੈਂ ਫੜ ਲਈ ਆ ਹੁਣ।
ਨੰਗਾ ਕਰਕੇ ਉਹਨੂੰ
ਥਾਣੇ ਦੇ ਕਚਹਿਰੀਆਂ ਦੇ ਬਾਹਰ ਖੜੀ ਆ, ਉੱਥੋਂ ਲੈ ਕੇ ਜਾਓ ਜੀ ਇਹਨੂੰ।
ਤੈਨੂੰ ਕਰਕੇ ਦਿਖਾਵਾਂ।
ਕਰਾਂ।
ਹਾਂਜੀ, ਸਤਨਾਮ ਸਿੰਘ ਇਹ ਸਹੀ ਦੇ ਕੋਲ ਕੰਪਲੇਂਟ ਆ ਮੇਰੀ। ਅੱਛਾ ਜੀ, ਮੈਨੂੰ ਨੰਬਰ ਸਾਰਾ ਨੰਬਰ ਦੇ ਦਿਓ ਉਹਦਾ।
ਤੂੰ ਫਿਰ ਮੇਰਾ ਭਰਾ ਨੀ, ਤੂੰ ਮੈਨੂੰ ਕਾਹਦੇ ਵਾਸਤੇ ਫੜਿਆ? ਕਾਹਦੇ ਵਾਸਤੇ ਫੜਿਆ ਤੂੰ?
ਠੀਕ ਆ ਜੀ।
ਤੂੰ ਗੰਦ ਨਹੀਂ ਪਾਇਆ ਲੈ ਕੇ ਰਹਿੰਦਾ ਰਿਹਾ ਤੂੰ।
ਤੂੰ ਕਰਤੀ ਤਾਂ ਤੂੰ ਜਿਹੜੀ।
ਆ ਦੇਖੋ, ਆ ਮੇਰਾ ਘਰ ਵਾਲਾ ਵਾ ਮਜਾਰੇ ਦਾ, ਇਹਨਾਂ ਆ ਜਨਾਨੀ ਆ ਜੀ।
ਕਿੰਨੇ ਸਮੇਂ ਤੋਂ ਇਹਦੇ ਨਾਲ ਰਹਿ ਰਹੇ?
ਇਹਨੂੰ ਹੋ ਗਿਆ ਜੀ ਅੱਠ ਨੌਂ ਮਹੀਨੇ ਹੋ ਚੱਲੇ, ਮੇਰੇ ਵਿਆਹ ਨੂੰ ਚੌਦਾਂ ਸਾਲ ਹੋ ਗਏ ਆ। ਤੇ ਮੈਂ ਆਪਣੇ ਘਰ ਵਾਲੇ ਨੂੰ, ਹਾਂਜੀ, ਇਹ ਵੀ ਵਿਆਹੀ ਹੋਈ ਹੈ, ਇਹਦੇ ਵੀ ਇੱਕ ਨਿਆਣਾ ਵਾ ਜੀ, ਕੁੜੀ, ਦੋ ਨਿਆਣੇ ਨੇ, ਇੱਕ ਮੁੰਡਾ ਇੱਕ ਕੁੜੀ।
ਇਹ ਮੇਰਾ ਕੁੜੀ
ਮੁੰਡਾ ਛੱਡਿਆ ਹੋਇਆ ਆਪਣੀ ਮਾਂ ਕੋਲ ਆ, ਉਹਦਾ ਭਾਈ ਆ, ਕੁੜੀ ਉਹ- ਉਹਦਾ ਘਰ ਵਾਲਾ ਲੈ ਗਿਆ। ਪਹਿਲਾਂ ਵੀ ਇਹ ਜਨਾਨੀ ਹਨਾ ਅੱਗੇ ਕੰਗਾਂ ਨਾਲ ਵਿਆਹੀ ਹੋਈ ਸੀ, ਬੋਵੀ ਨਾਲ ਦੇ ਬੰਦੇ ਨਾਲ ਛੇ ਸਾਲ ਭੱਜ ਕੇ ਰਹਿ ਰਹੀ ਸੀ ਬਗੈਰ ਰਿਲੇਸ਼ਨ ਤੋਂ। ਉੱਥੇ ਇਹਦੇ ਕੁੜੀ ਹੋਈ ਆ।
ਰਿਲੇਸ਼ਨ ਪੇਪਰ ਬਣਾਏ ਹੋਏ ਨੇ, ਤੂੰ ਵੀ ਦਿਖਾ ਦੇ ਫਿਰ, ਤੂੰ ਵੀ ਸਾਹਮਣੇ।
ਅੱਜ ਸਾਨੂੰ ਇੱਥੇ ਮੇਰੇ ਭਰਾ ਦਾ ਯਾਰ ਦੋਸਤ ਲੱਗਿਆ ਹੋਇਆ ਕਚਹਿਰੀਆਂ 'ਚ, ਉਹ ਟੈਪਿੰਗ ਕਰਦੇ ਨੇ ਵਕੀਲ ਦੇ ਮੂਹਰੇ। ਇਹ ਉੱਥੋਂ ਨੰਗੇ ਹੋਣੇ, ਮੇਰੇ ਘਰ ਵਾਲੇ ਨੂੰ ਤਾਂ ਜਾਣਦਾ। ਉਹਨੇ ਮੈਨੂੰ ਫੋਨ ਕਰਕੇ ਦੱਸਿਆ, ਕਹਿੰਦਾ ਭੈਣ ਤੇਰੀ ਤਰੀਕ ਸੀ ਅੱਜ। ਮੈਂ ਕਿਹਾ ਮੇਰੀ ਤਰੀਕ ਤਾਂ ਹੈ ਨਹੀਂ, ਮੈਂ ਕਿਹਾ ਛੇ ਆਪਣੀ ਮਾਰਚ ਦੀ ਆ, ਅਪ੍ਰੈਲ ਮਈ ਦੀ, ਅੱਠ ਮਈ ਦੀ ਤਰੀਕ ਆ। ਕਹਿੰਦਾ ਤੇਰਾ ਘਰ ਵਾਲਾ ਉਰੇ ਫਿਰਦਾ, ਉਹ ਜਨਾਨੀ ਵੀ ਨਾਲ ਆ। ਇਹਦਾ ਭਰਾ ਵਾ ਜੀ।
ਇਹਦਾ ਘਰ ਵਾਲਾ ਇਹਦੇ ਨਾਲ ਰਹਿੰਦੀ ਸੀ, ਮੇਰੇ ਕੋਲ ਰਹਿ ਕੇ ਆਈ ਹੈ।
ਹਾਂਜੀ, ਇਹਨੂੰ ਬੋਲ ਲੈਣ ਦੋ।
ਠੀਕ ਆ, ਇਹ ਉਹ ਜਨਾਨੀ ਨਾਲ ਰਹਿੰਦਾ ਸੀਗਾ ਪਹਿਲਾਂ, ਉਹਦੇ ਕੋਲ ਰਹਿੰਦੇ ਰਹੇ ਨੇ। ਜਦ ਪਤਾ ਲੱਗ ਗਿਆ ਮੈਂ ਉਹਦੇ ਘਰ ਵਾਲੇ ਨਾਲ ਰਹਿਣ ਲੱਗ ਗਈ। ਜਦੋਂ ਮੈਂ ਕਹਿਣ ਲੱਗ ਗਈ ਨਾ, ਨਹੀਂ, ਜਦੋਂ ਮੈਂ ਕਹਿਣ ਲੱਗ ਗਈ ਨਾ ਵੀ ਇਹਦੇ ਘਰ ਵਾਲੇ ਨਾਲ ਰਹਿੰਦੀ, ਜਦੋਂ ਮੈਂ ਕੰਪਲੇਂਟਾਂ ਕਰਨ ਲੱਗੀ, ਹੁਣ ਇਹ ਕਹਿੰਦੀ ਕਿ ਮੈਂ ਇਹਦੇ ਨਾਲ ਰਹਿੰਦੀ ਨਹੀਂ।
ਵੀਡੀਓ ਬਣਾ,
ਬਣਾ ਲਾ ਵੀਡੀਓ, ਜੋ ਸ਼ਰੇਆਮ ਬਣਾਓ, ਮੈਨੂੰ ਕੋਈ ਬਣਾਓ।
ਉਹਨੂੰ ਵੀ ਬੁਲਾ। ਕੀ ਕਹਿੰਦਾ ਲਿਖੀ
ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਹਨਾਂ ਦੇ ਹਸਬੰਡ ਤੁਹਾਡੇ ਨਾਲ ਰਹਿੰਦੇ ਨੇ ਕਾਫੀ
ਕਹਿੰਦੇ ਮੈਂ ਭਰਾ ਫੜ
ਖੜੀ ਦਾ ਹੋਈ ਜਾਂਦਾ।
ਲੰਬੇ।
ਨਹੀਂ ਜੀ, ਹੁਣ ਤਿੰਨ ਮਹੀਨੇ ਰਹਿਣ ਲੱਗਣੇ। ਪਹਿਲਾਂ ਮੇਰੇ ਭਰਾ ਨਾਲ ਰਹਿੰਦੀ, ਛੇ ਮਹੀਨੇ ਮੇਰੇ ਕੋਲ ਖੰਨੇ ਰਹਿ ਕੇ ਆਈ ਆ। ਸਾਰਾ ਪ੍ਰੂਫ ਕਹਿ ਰਿਹਾ।
ਇਹਨੇ ਨਾਲ ਗੱਲ ਹੋਈ ਆ।
ਉਲਟਾ
ਹਾਂਜੀ, ਇੱਕ ਭਰਾ ਮਾਰਤਾ ਜੀ ਇਹਨਾਂ ਨੇ, ਆ ਦੇਖੋ, ਇੱਕ ਭਰਾ ਮਾਰਤਾ ਜੀ ਇਹਨਾਂ ਨੇ।
ਹਾਂਜੀ, ਪ੍ਰੂਫ ਦੇ ਕੋਈ ਗੱਲ ਨਹੀਂ ਫਿਰ, ਉਹ ਕੋਈ ਗੱਲ ਨਹੀਂ, ਜੇ ਮਾਰਿਆ ਫਿਰ ਉਹ ਤਾਂ police ਕੋ ਆਪੇ ਉਹ ਕਰੂਗੀ ਨਾ, ਜੇ ਮੈਂ ਮਾਰਿਆ ਹੋਊਗਾ।
ਆਹ ਇਹਨਾਂ ਤੇ ਕੰਪਲੇਂਟ ਲਿਖੀ ਹੋਈ ਆ ਪੋਸਟਮਾਰਟਮ ਦੇ ਵਿੱਚ, ਇਹਨਾਂ ਤੇ
ਕੋਈ ਨਹੀਂ ਫਿਰ।
ਜਿਹੜੇ ਤੁਹਾਡੇ ਤੇ ਇਲਜ਼ਾਮ ਲੱਗਿਆ, ਕੀ ਕਹਿਣਾ ਚਾਹੋਗੇ?
ਪਰਚਾ ਦਰਜ ਹੋਇਆ ਹੋਇਆ।
ਕਿ- ਕਿਸੇ ਦੇ ਕਹਿਣ ਨਾਲ ਭਰਾਵਾ ਕੁਛ ਨਹੀਂ ਹੁੰਦਾ, ਕਹਿ ਲੈਣ ਦੇ।
ਰਿਕਾਰਡਿੰਗਾਂ ਨੇ, ਤੁਸੀਂ ਕਹਿੰਦੇ ਅਸੀਂ ਮਾਰਿਆ,
ਕੋਈ ਨਹੀਂ, ਮੇਰੇ ਕੋ ਵੀ ਨੇ,
ਇਹ ਗਾਲਾਂ ਕੱਢਦੀ ਮੇਰੀ
ਰਿਕਾਰਡਿੰਗਾਂ ਵੀ ਨੇ।
ਮੇਰੇ ਕੋ ਵੀ ਨੇ, ਮੇਰੇ ਕੋ ਵੀ ਨੇ ਰਿਕਾਰਡਿੰਗ।
ਮਾਂ ਨੂੰ ਫੋਨ ਕਰਕੇ। ਆ ਦੇਖੋ,
ਕੀ ਕਹਿਣਾ ਚਾਹੋਗੇ ਤੁਹਾਨੂੰ?
ਮੈਂ ਵੀਰਾ ਕੁਛ ਨਹੀਂ ਕਹਿਣਾ ਚਾਹੁੰਦਾ ਮੈਂ ਬਸ ਯਾਰ।
ਤੁਸੀਂ ਬ੍ਰਦਰ ਹੋ ਇਹਨਾਂ ਦੇ?
ਹਾਂ ਬਰਾਦਰ
ਇਹਨਾਂ ਵੱਲੋਂ
ਇਹ ਤਾਂ ਹੁਣ ਕਹਿ ਰਿਹਾ ਸੀ ਮੇਰਾ ਭਰਾ ਨਹੀਂ, ਫਿਰ ਹੁਣ ਇਹ ਕਹਿੰਦਾ ਭਰਾ ਹੋ ਗਿਆ ਮੇਰਾ।
ਜਿਹੜਾ ਇਹਨਾਂ ਦੇ ਹਸਬੰਡ ਆ, ਉਹਨਾਂ ਦੇ ਨਾਲ ਰਹਿੰਦੇ ਨੇ।
ਹਾਂਜੀ,
ਇਹਨਾਂ ਦੇ ਨਾਲ ਰਹਿੰਦਾ ਵਾ। ਹਾਂਜੀ,
ਇਹ ਮੇਰੇ ਇਹਦੇ ਨਾਲ, ਇਹ ਇਹਦੇ ਨਾਲ ਰਹਿ ਰਿਹਾ,
ਜਿਹਦਾ ਹਸਬੰਡ
ਨਹੀਂ ਰਹਿੰਦਾ, ਮੈਂ ਨਹੀਂ ਰਹਿੰਦਾ, ਇਹ ਰਹਿੰਦੀ
ਇਹਦੇ ਨਾਲ ਰਹਿ
ਇਹਦਾ ਘਰ ਵਾਲਾ ਬੋਬੀ ਹੈ ਜੀ ਗੁਰਦਾਸਪੁਰ ਦਾ, ਉਹਨੂੰ ਉਹਦਾ ਨੰਬਰ ਲੈ ਲਓ, ਉਹਨੂੰ ਫੋਨ ਕਰ ਲਓ।
ਆ। ਇਹ ਝੂਠੀ ਗੱਲ ਕਰਦੇ ਨੇ, ਇਹ ਇਹ ਆਪ ਰਹਿਣ ਦੀ ਮਾਰੀ ਮੈਨੂੰ ਇਹਦੇ ਨਾਲ ਬਦਨਾਮ ਕਰਦੀ ਪਈ ਆ।
ਕਿੱਥੇ ਜਾ ਰਹੇ ਤੁਸੀਂ, ਕਿੱਥੇ ਫੜਿਆ ਜੀ?
ਇਹ ਕਚਹਿਰੀਆਂ ਚੋਂ ਫੜੇ ਨੇ, ਕਚਹਿਰੀਆਂ 'ਚ ਇਹ ਰਿਲੇਸ਼ਨ ਪੇਪਰ ਬਣਾਉਣ ਆਏ ਸੀ, ਉਹ ਉਹ ਭੱਜ ਗਿਆ।
ਇੱਥੇ ਫੜਿਆ ਜੀ ਕਚਹਿਰੀਆਂ 'ਚ, ਇਹ ਰਿਲੇਸ਼ਨ ਪੇਪਰ ਬਣਾਉਣ ਆਏ ਹੋਣਗੇ।
ਇਹ ਕਾ ਤੇਰੇ ਸਾਹਮਣੇ ਸੀ, ਮੂੰਹ ਬੰਨ ਬੰਨ ਘੁੰਮਦੀ
ਤੁਹਾਡੀ ਕੀ ਮੰਗ ਹੈ ਜੀ? ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਮੰਗ ਇਹ ਹੈ ਜੀ ਕਿ ਜਦੋਂ ਇਹ ਹੈ ਨਾ ਸਾਰਿਆਂ ਤੇ ਪਰ- ਲਾਗੂ ਕੀਤੇ ਹੋਏ ਨੇ ਬ- ਕਿ ਬ- ਬਗੈਰ ਰਿਲੇਸ਼ਨ ਤੋਂ ਜਨਾਨੀ ਤਲਾਕ ਦੇਣ ਬਗੈਰ ਬ- ਜਨਾਨੀਆਂ ਤੇ ਲਾਗੂ ਹੁੰਦੇ ਨੇ, ਇਹਨਾਂ ਤੇ ਕਿਉਂ ਨੀ ਲਾਗੂ ਹੁੰਦੇ ਨੇ ਫਿਰ?
ਸੀ, ਇਹ ਕਦੇ ਭੱਜ
ਇਹ ਫੋਨ ਚੱਕ ਚੱਕ ਕੇ ਗਾਲਾਂ ਕੱਢਦੀ।
ਵੀ ਕਹਿੰਦੀ।
ਹਾਂਜੀ, ਮੇਰੀ ਛੇ ਨੰਬਰ ਚੌਂਕੀ ਦੇ ਵਿੱਚ ਦਰਖਾਸਤ ਹੈ, ਇਹ ਗਾਲਾਂ ਕੱਢਦੀ ਹੈ।
ਸਾਡੀ ਕਮਿਸ਼ਨਰ ਦੇ ਵੀ ਦਿੱਤੀ ਆ ਸਾਰੇ।
ਤੁਹਾਡੇ ਮਤਲਬ ਤੁਹਾਡੇ ਕੋਲ ਨਹੀਂ ਰਹਿ ਰਹੀ ਹੈ ਤੁਹਾਡੇ?
ਨਹੀਂ, ਸਾਡੇ ਕੋਲ ਨਹੀਂ ਰਹਿੰਦੀ,
ਇਹ ਬੰਦੇ ਨਾਲ ਰਹਿ ਰਹੀ ਹੈ ਜੀ।
ਅੱਛਾ, ਉਹਨਾਂ ਨਾਲ ਰਹਿ ਰਹੇ
ਹਾਂਜੀ,
ਇਹ ਉਹਦੇ ਨਾਲ ਗਿਆ।
ਤੇ ਤੁਸੀਂ ਲੱਭਣ ਦੀ ਵੀ ਕੋਸ਼ਿਸ਼ ਕੀਤੀ?
ਹਾਂਜੀ ਹਾਂਜੀ, ਇਹ ਭੱਜ ਜਾਂਦੇ ਨੇ ਤੇ
ਸੱਤੀ ਬਹੁਤ ਜੀ, ਬਹੁਤ ਲੱਭੇ ਨੇ ਜੀ ਅਸੀਂ ਇਹਨਾਂ ਨੂੰ।
ਇਹਨੂੰ ਵੀ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਇਹ ਵੀ ਭੱਜ ਜਾਂਦੀ ਸੀ, ਇਹ ਵੀ ਮੇਰੇ ਕੋਲ ਰਹਿੰਦੀ ਰਹੀ ਆ, ਮੈਂ ਪਿੰਡ ਵੀ ਜਾਂਦੀ
ਲਿਆ ਪ੍ਰੂਫ ਲਿਆ।
ਤੇ ਅੱਜ ਤੁਹਾਡੇ ਕਿਵੇਂ ਉਡੀਕ ਕੇ ਆ ਗਏ?
ਰਹੀ ਆ।
ਤੁਹਾਨੂੰ ਕੋਈ ਸਲਾਹ ਮਿਲੀ ਸੀ ਇਹ ਵਿਆਹ ਕਰਾਉਣ ਜਾ ਰਹੇ ਸੀ, ਕਿੱਥੇ ਜਾ ਰਹੇ ਸੀ?
ਮੈਂ ਕਿਹਾ ਪ੍ਰੂਫ ਕੀ, ਸਾਰਾ ਮੱਲਾ ਤੇ ਮੇਰੀ ਬਾਂਹ ਛੱਡ, ਮੇਰਾ ਵੜ ਪਾਉਣੀ
ਇਹ ਵਿਆਹ ਹੀ ਕਰਾਉਣ ਆਏ ਹੋਣੇ ਜੀ, ਕਹਿੰਦੇ ਪਿੰਡ 'ਚ ਰੌਲਾ ਪਾਇਆ, ਕਹਿੰਦੇ ਮੈਂ ਕੋਰਟ ਮੈਰਿਜ ਕਰਾ ਲਈ, ਕੋਰਟ ਮੈਰਿਜ ਕਰਾ ਲਈ।
ਇਹ ਰਿਲੇਸ਼ਨ ਕਾਗਜ਼ ਬਣਾਉਣ ਆਏ ਨੇ। ਆ ਇਹਨਾਂ ਲਾਉਣਾ ਟਿੱਕਾ ਟੁੱਕਾ ਜੋ ਜਿਹੜਾ ਲਾਏ ਨੇ
ਮੈਂ ਲਾਏ ਨੇ ਤੈਂ, ਤੂੰ ਕੀ ਕਰੇਗਾ ਫਿਰ?
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ?
ਬਾਂਹ ਛੱਡ ਦੇ ਮੇਰੀ।
ਪ੍ਰਸ਼ਾਸਨ।
ਇਹਨਾਂ ਨੂੰ ਜੀ ਸਜ਼ਾ ਦਿਵਾਉਣੀ ਹੈ ਮੈਂ, ਜੇ ਬਗੈਰ ਰਿਲੇਸ਼ਨ ਤੋਂ
ਬਸ।
ਕੋਈ ਪ੍ਰੋਬਲਮ ਨਹੀਂ ਹੈ।
ਬਗੈਰ ਤਲਾਕ ਤੋਂ ਇਹ ਵਿਆਹ ਕਰਾ ਸਕਦਾ ਨਾ, ਹੈਗੀ ਹੈ ਨਾ ਸਜ਼ਾ। ਦੋ ਬੱਚੇ ਨੇ ਮੇਰੇ, ਇੱਕ ਤੇਰਾਂ ਸਾਲ ਦੀ ਕੁੜੀ ਹੈ ਤੇ ਚਾਰ ਸਾਲ ਦਾ ਮੁੰਡਾ, ਉਹ ਕਿੱਥੇ ਨੇ ਨਿਆਣੇ ਪੁੱਛਿਆ ਜਰਾ।
ਅੱਛਾ, ਤੈਨੂੰ ਕੋਈ ਸਜ਼ਾ ਨਹੀਂ, ਇਹਦੇ ਨਾਲ ਰਹਿ ਕੇ ਤੈਨੂੰ ਕੋਈ ਸਜ਼ਾ ਨਹੀਂ।
ਮੇਰੇ ਕੋਲ ਨੇ, ਚੱਲੋ ਮੇਰੇ ਘਰੇ ਚਲੋ।